ਆਸਟ੍ਰੇਲੀਆ ਵਿੱਚ ਇੱਕ ਭਾਰਤੀ ਮੂਲ ਦੇ ਨਾਗਰਿਕ ਦੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਐਡੀਲੇਡ ਦੇ ਰਾਅ ਐਸਟਨ ਪਾਰਕ ਵਿੱਚ ਪੁਲਿਸ ਮੁਕਾਬਲੇ ਦੌਰਾਨ ਕੋਮਾ ਵਿੱਚ ਗਏ ਭਾਰਤੀ ਮੂਲ ਦੇ ਨਾਗਰਿਕ ਗੌਰਵ ਕੁੰਡੀ ਦੀ ਮੌਤ ਹੋ ਗਈ। ਇਸ ਘਟਨਾ ਨੇ ਆਸਟ੍ਰੇਲੀਆਈ ਪੁਲਿਸ ਦੁਆਰਾ ਕਥਿਤ ਤੌਰ ਤੇ ਜ਼ਿਆਦਾ ਤਾਕਤ ਦੀ ਵਰਤੋਂ ਤੇ ਗੰਭੀਰ ਚਿੰਤਾਵਾਂ ਪੈਦਾ ਕਰ ਦਿੱਤੀਆਂ ਨੇ। 29 ਮਈ ਦੀ ਸਵੇਰ ਨੂੰ ਵਾਪਰੀ ਇਸ ਘਟਨਾ ਤੋਂ ਬਾਅਦ ਕੁੰਡੀ ਦੀ ਮੌਤ 13 ਜੂਨ ਨੂੰ ਰਾਇਲ ਐਡੀਲੇਡ ਹਸਪਤਾਲ ਵਿੱਚ ਹੋਈ ਹੈ ਤੇ ਇਸ ਘਟਨਾ ਦੀ ਤੁਲਨਾ ਅਮਰੀਕਾ ਵਿੱਚ ਜਾਰਜ ਫਲਾਈਡ ਕੇਸ ਨਾਲ ਕੀਤੀ ਜਾ ਰਹੀ ਹੈ। ਗੌਰਵ ਕੁੰਡੀ ਨੂੰ ਕਥਿਤ ਤੌਰ ਤੇ ਪੁਲਿਸ ਅਧਿਕਾਰੀਆਂ ਨੇ ਜ਼ਮੀਨ ਤੇ ਸੁੱਟ ਦਿੱਤਾ, ਜਦਕਿ ਉਸ ਦੀ ਸਾਥੀ ਅੰਮ੍ਰਿਤਪਾਲ ਕੌਰ ਨੇ ਘਟਨਾ ਦੀ ਵੀਡੀਓ ਬਣਾ ਲਈ। ਫੁਟੇਜ ਵਿੱਚ ਕੁੰਡੀ ਨੂੰ ਆਪਣੇ ਬੇਗੁਨਾਹੀ ਦਾ ਦਲੀਲ ਦਿੰਦੇ ਹੋਏ ਸੁਣਿਆ ਜਾ ਸਕਦਾ। ਉਹ ਕਹਿ ਰਿਹਾ ਸੀ ਕਿ ਮੈਂ ਕੁਝ ਗਲਤ ਨਹੀਂ ਕੀਤਾ, ਜਦਕਿ ਕੌਰ ਅਧਿਕਾਰੀਆਂ ਨੂੰ ਰੋਕਣ ਦੀ ਬੇਨਤੀ ਕਰਦੀ ਹੈ। ਅੰਮ੍ਰਿਤਪਾਲ ਕੌਰ ਅਨੁਸਾਰ ਇੱਕ ਅਧਿਕਾਰੀ ਨੇ ਕਥਿਤ ਤੌਰ ਤੇ ਗੌਰਵ ਕੁੰਡੀ ਦੀ ਧੌਣ ਤੇ ਆਪਣਾ ਗੋਡਾ ਰੱਖਿਆ। ਉਹਨਾਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਝੜਪ ਦੌਰਾਨ ਕੁੰਡੀ ਦਾ ਸਿਰ ਪੁਲਿਸ ਵਾਹਨ ਨਾਲ ਟਕਰਾ ਗਿਆ। ਹਾਲਾਂਕਿ ਉਸ ਨੇ ਘਬਰਾਹਟ ਵਿੱਚ ਵੀਡੀਓ ਬਣਾਉਣਾ ਬੰਦ ਕਰ ਦਿੱਤਾ ਤੇ ਪਲ ਨੂੰ ਰਿਕਾਰਡ ਨਹੀਂ ਕਰ ਸਕੀ। ਹਾਲਾਂਕਿ ਇੱਕ ਬਿਆਨ ਵਿੱਚ ਦੱਖਣੀ ਆਸਟ੍ਰੇਲੀਆਈ ਪੁਲਿਸ ਨੇ ਇਹਨਾਂ ਦਾਅਵਿਆਂ ਤੋਂ ਇਨਕਾਰ ਕੀਤਾ। ਕਮਿਸ਼ਨਰ ਦੀ ਚੱਲ ਰਹੀ ਜਾਂਚ ਅਨੁਸਾਰ ਜਾਂਚਕਰਤਾਵਾਂ ਦੁਆਰਾ ਸਮੀਖਿਆ ਕੀਤੀ ਗਈ ਬਾਡੀ ਕੈਮ ਫੁਟੇਜ ਤੋਂ ਪਤਾ ਚੱਲਦਾ ਹੈ ਕਿ ਕਿਸੇ ਵੀ ਸਮੇਂ ਗੌਰਵ ਕੁੰਡੀ ਦੀ ਧੌਣ ਤੇ ਗੋਡਾ ਨਹੀਂ ਰੱਖਿਆ ਗਿਆ ਸੀ, ਨਾ ਹੀ ਉਸ ਦਾ ਸਿਰ ਜ਼ਬਰਦਸਤੀ ਵਾਹਨ ਜਾਂ ਸੜਕ ਨਾਲ ਟਕਰਾਇਆ ਸੀ। ਅਧਿਕਾਰੀਆਂ ਨੇ ਕਿਹਾ ਕਿ ਗੌਰਵ ਕੁੰਡੀ ਨੇ ਪੁਲਿਸ ਨਾਲ ਟਕਰਾਅ ਦੌਰਾਨ ਆਪਣੀ ਗ੍ਰਿਫਤਾਰੀ ਦਾ ਕਥਿਤ ਤੌਰ ਤੇ ਹਿੰਸਕ ਵਿਰੋਧ ਕੀਤਾ, ਜਿਸ ਨੇ ਉਸ ਦੇ ਅਤੇ ਕੌਰ ਵਿਚਕਾਰ ਹੋਏ ਕਥਿਤ ਝਗੜੇ ਵਿੱਚ ਦਖਲ ਦਿੱਤਾ ਸੀ। ਬਿਆਨ ਵਿੱਚ ਇਹ ਵੀ ਕਿਹਾ ਗਿਆ ਕਿ ਮੇਜਰ ਕ੍ਰਾਈਮਜ਼ ਇਨਵੈਸਟੀਗੇਸ਼ਨ ਬ੍ਰਾਂਚ ਇਸ ਮਾਮਲੇ ਦੀ ਜਾਂਚ ਪੁਲਿਸ ਹਿਰਾਸਤ ਵਿੱਚ ਹੋਈ ਮੌਤ ਵਜੋਂ ਕਰ ਰਹੀ ਹੈ ਅਤੇ ਸਟੇਟ ਕੋਰੋਨਰ ਪਬਲਿਕ ਪ੍ਰੋਸੀਕਿਊਸ਼ਨਜ਼ ਦੇ ਡਾਇਰੈਕਟਰ ਅਤੇ ਆਫਿਸ ਆਫ ਪਬਲਿਕ ਇੰਟੀਗ੍ਰਿਟੀ ਸੁਤੰਤਰ ਤੌਰ ਤੇ ਕਾਰਵਾਈ ਦੀ ਨਿਗਰਾਨੀ ਕਰਨਗੇ। ਇਸ ਤੋਂ ਇਲਾਵਾ ਦੱਖਣੀ ਆਸਟ੍ਰੇਲੀਆਈ ਪੁਲਿਸ ਨੇ ਭਾਰਤੀ ਕੌਂਸਲੇਟ ਨੂੰ ਇਸ ਘਟਨਾ ਬਾਰੇ ਸੂਚਿਤ ਕਰ ਦਿੱਤਾ, ਕਿਉਂਕਿ ਇਸ ਮਾਮਲੇ ਦੇ ਜਨਤਕ ਅਤੇ ਕੂਟਨੀਤਿਕ ਜਾਂਚ ਦੇ ਘੇਰੇ ਵਿੱਚ ਆਉਣ ਦੀ ਉਮੀਦ ਹੈ।